ਧੰਨ ਬਾਬਾ ਬੁੱਢਾ ਜੀ ਬ੍ਰਹਮ ਗਿਆਨੀ, ਜਿਨ੍ਹਾਂ ਦੇ ਜੋੜ ਮੇਲੇ ਦੇ ਸਬੰਧ ਵਿੱਚ ਸਾਡੇ ਪਿੰਡ ਲੋਹਕੇ ਕਲਾਂ ਵੱਲੋਂ 19 ਸਾਲ ਹੋ ਗਏ ਲੰਗਰ ਲੱਗਦਿਆਂ ਨੂੰ। ਅੱਜ ਇਸ ਲੰਗਰ ਦੇ ਵਿੱਚ ਵੱਧ ਖੁਸ਼ੀ ਹੋਈ ਆ ਕਿ ਸਾਡੇ ਪਿੰਡ ਦੇ 40 ਸਾਲ ਪਹਿਲਾਂ ਦੇ ਸਾਡੇ ਪਿੰਡ ਤੋਂ 84, 85 ਦੇ ਲਗਭਗ ਜਾਂ ਉਸ ਤੋਂ ਬਾਹਰ ਵਾਲਾ ਜਿਹੜਾ ਸਮਾਂ ਸੀ 90, 92 ਵਾਲਾ, ਸਾਡੇ ਪਿੰਡ ਦੇ ਪੰਡਤ ਅੱਜ ਮੈਨੂੰ ਮੇਰੀ ਸੁਰਤ ਦੇ ਵਿੱਚ ਤਾਂ ਪਹਿਲੀ ਵਾਰੀ ਸਾਡੇ ਪਿੰਡ ਦੇ ਵਿੱਚ ਇਕੱਠੇ ਹੋਏ ਆਏ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ। ਸਾਡੇ ਇਸ ਮੇਲੇ ਦੇ ਵੀ ਮਤਲਬ ਸਾਨੂੰ ਦੁੱਗਣੀ ਖੁਸ਼ੀ ਹੋਈ ਆ ਕਿ ਜਦੋਂ ਇਹ ਸਾਰਾ ਪਰਿਵਾਰ, ਅਸੀਂ ਤਾਂ ਇਹਨੂੰ ਕਿਹਾ ਸੀਗਾ ਟੋਟਲੀ ਸਾਰਾ ਪਰਿਵਾਰ, ਕੁਝ ਮੈਨੂੰ ਲੱਗਦਾ ਪਰਿਵਾਰ ਰਹਿ ਗਿਆ ਵਾ, ਲਗਭਗ ਆਈ ਆ। ਤੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਵੀ ਇਹਨਾਂ ਨੇ ਅੱਜ ਆਪਦੇ ਪਿੰਡ, ਸਾਡੇ ਤੇ ਨਹੀਂ ਕਹਿ ਸਕਦੇ, ਇਹਨਾਂ ਦਾ ਆਪਦਾ ਪਿੰਡ ਸੀਗਾ, ਅਸੀਂ ਤੇ ਗਾਂਹ ਬੱਚੇ ਆ। ਤੇ ਪਿੰਡ ਵੀ ਜਾ ਕੇ ਆਏ, ਪਹਿਲਾਂ ਪਿੰਡ ਵੀ ਲੰਗਰ ਲੱਗਾ ਵਾ, ਅੱਜ ਜਿਹੜਾ ਆਪਣਾ ਜੀਟੀ ਰੋਡ ਤੇ ਲੰਗਰ ਲੱਗਦਾ ਉਹਦੇ ਵਿੱਚ ਬਾਕੀ ਤੁਹਾਨੂੰ ਭਾਈ ਸਾਹਿਬ ਹੋਣੀ ਆਪ ਹੀ ਥੋੜਾ ਜਿਹਾ 5-7 ਮਿੰਟਾਂ ਵਾਸਤੇ ਦੱਸਣਗੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੜੀ ਖੁਸ਼ੀ ਹੋਈ ਆ ਕਿ ਸਰਦਾਰ ਸੁਖਚੈਨ ਸਿੰਘ ਜੀ ਸਰਪੰਚ ਸਾਹਿਬ ਦੇ ਉਦਮਾਂ ਦੇ ਨਾਲ ਸਾਡਾ ਮਨ ਵੀ ਬਹੁਤ ਕਰਦਾ ਸੀਗਾ, ਪਰ ਇਹਨਾਂ ਨੇ ਸਾਨੂੰ ਇਨਵਾਈਟ ਕੀਤਾ ਕਿ ਤੁਸੀਂ ਬਾਬਾ ਬੁੱਢਾ ਜੀ ਦਾ ਲੰਗਰ ਜਿਹੜਾ ਚੱਲ ਰਿਹਾ ਉਹਦੇ ਵਿੱਚ ਜ਼ਰੂਰ ਆ ਕੇ ਇੱਥੇ ਆਓ ਤੇ ਮਹਾਰਾਜ ਦੇ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ। ਅਸੀਂ ਆਏ ਹਾਂ। ਮੇਰੇ ਵੱਡੇ ਵੀਰ ਨੇ ਨਰਿੰਦਰ ਸ਼ਰਮਾ ਜੀ, ਪੰਡਿਤ ਰਾਜਪਾਲ ਜੀ ਦੇ ਸਾਡੇ ਬੇਟਾ ਜੀ, ਮੈਂ ਵੀ ਉਹਨਾਂ ਦਾ ਬੇਟਾ ਜੀ ਰਮੇਸ਼ ਕੁਮਾਰ, ਤੇ ਇਹ ਸਾਡੇ ਧਰਮਪਾਲ ਜੀ ਮੇਰੇ ਤੋਂ ਛੋਟਾ ਭਰਾ, ਇਹ ਸਾਡੇ ਮੇਰਾ ਭਾਂਜਾ ਇੱਥੋਂ ਹਰੀਕਿਆਂ ਤੋਂ ਹੀ ਨੇ ਪਵਨ ਕੁਮਾਰ ਜੀ, ਸਾਡੇ ਜੀਜਾ ਜੀ ਮੁੰਡੇ ਪਿੰਡ ਤੋਂ ਅਸ਼ੋਕ ਕੁਮਾਰ ਜੀ, ਇਹ ਸਾਡੇ ਭੈਣ ਜੀ ਗੀਤਾ ਰਾਣੀ, ਇਹ ਸਾਡੀ ਦੋਹਤੀ, ਉਹ ਸਾਡੀਆਂ ਛੋਟੀਆਂ ਬੱਚੀਆਂ ਜੋ ਕਿ ਹਰੀਕਿਆਂ ਤੋਂ ਹਨ, ਇਹ ਸਾਡੇ ਭੈਣ ਜੀ ਸਾਡੇ ਪਿੰਡ ਤੋਂ ਹੀ ਆ ਜੀ। ਤੇ ਸਾਡੇ ਇੱਥੇ ਬਾਊ ਪ੍ਰਦੀਪ ਕੁਮਾਰ ਜੀ, ਸਾਡੇ ਮੇਰੇ ਤਾਇਆ ਜੀ ਦੇ ਬੇਟਾ ਜੀ ਪ੍ਰਦੀਪ ਕੁਮਾਰ ਜੀ, ਇਹਨਾਂ ਦਾ ਇੱਕ ਭਤੀਜਾ ਇਹ ਬੇਟਾ ਅਰਸ਼ਦੀਪ, ਸਾਡੇ ਪਵਨ ਕੁਮਾਰ ਜੀ ਸਾਡੇ ਭਰਾ ਜਿਨ੍ਹਾਂ ਦੀ ਡੈਥ ਹੋ ਗਈ ਆ ਉਹਨਾਂ ਦਾ ਬੇਟਾ। ਅਸੀਂ ਸਾਰਾ ਪਰਿਵਾਰ ਇੱਥੇ ਆ ਕੇ ਬੜੇ ਖੁਸ਼ ਹੋਏ ਜੀ, ਬੜੇ ਖੁਸ਼ ਹੋਏ ਆ, ਬੜਾ ਆਨੰਦ ਮਿਲਿਆ। ਪਰਮਾਤਮਾ ਇਸ ਤਰ੍ਹਾਂ ਸਾਨੂੰ ਇੱਥੇ ਸੰਗਤਾਂ ਦੇ ਦਰਸ਼ਨ ਕਰਵਾਉਂਦਾ ਰਹੇ। ਤੇ ਵਾਹਿਗੁਰੂ ਦਾਤਾ ਜੀ ਸਰਪੰਚ ਸਾਹਿਬ ਦਾ ਬਹੁਤ ਬਹੁਤ ਅਸੀਂ ਧੰਨਵਾਦੀ ਹਾਂ ਕਿ ਜਿਨ੍ਹਾਂ ਦੇ ਯਤਨਾਂ ਦੇ ਸਦਕਾ ਅਸੀਂ ਇੱਥੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਅਸੀਂ ਅੱਜ ਦੋ ਤਿੰਨ ਦਿਨ ਪਹਿਲਾਂ ਵੀ ਗੱਲ ਕਰਦੇ ਪਏ, ਹੁਣ ਵੀ ਮੈਂ ਤਾਂ ਇੰਨਾ ਜ਼ਿਆਦਾ ਸਿਆਣਦਾ ਨਹੀਂ, ਜਗਸੀਰ ਸਿੰਘ ਜਿਵੇਂ ਇਹਨਾਂ ਨੇ ਸਿਆਣੇ ਆ ਵੀ ਪੁਰਾਣੇ ਸਤਪਾਲ ਸਿੰਘ ਪ੍ਰਧਾਨ ਜੀ ਦੇ ਤੇ ਕਲਾਸ ਫੈਲੋ ਹੀ ਆ ਨਾ, ਵੀ ਇਹ ਸਾਰੇ ਇਕੱਠੇ ਪੜ੍ਹਦੇ ਰਹੇ ਆ। ਤੇ ਪ੍ਰਧਾਨ ਜੀ 2 ਮਿੰਟ ਵਾਸਤੇ ਆਈ ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੋਸਤ ਸਾਡੇ ਵੱਡੇ ਇਹਨਾਂ ਦੇ ਤਾਇਆ ਜੀ ਗੁਰਦਾਸ ਸਿੰਘ ਜੀ, ਉਦੋਂ ਛੋਟੇ ਪ੍ਰਕਾਸ਼ ਸਿੰਘ ਜੀ ਤੇ ਸਾਰਿਆਂ ਤੋਂ ਛੋਟੇ ਰਾਜਪਾਲ ਜੀ, ਉਹਨਾਂ ਦੇ ਬੇਟੇ ਨਿੰਦਰ ਸਿੰਘ ਔਰ ਬਾਛੀ ਅੱਛੀ ਤੇ ਪਮਨ ਕੁਮਾਰ ਤੇ ਰਾਮਾ ਸਿੰਘ ਜੀ ਤੇ ਪ੍ਰਦੀਪ ਕੁਮਾਰ, ਧਰਮਪਾਲ, ਉਹਨਾਂ ਦੇ ਜੀਜਾ ਜੀ, ਉਹਨਾਂ ਦੇ ਭਣੇਵਾਂ ਜੀ ਤੇ ਧਰਮਪਾਲ ਦੇ ਆਪਣੇ ਪੰਮਾ ਜੀ ਦੇ ਬੇਟੇ ਆਏ ਨੇ ਅਰਸ਼, ਸਾਡੀ ਉਹ ਕੁੜੀ ਆਈ ਦੋਹਤਰੀ। ਬੜਾ ਇਹ ਕੰਮ ਕਿ ਸਾਨੂੰ ਚਾਅ ਆ ਤੇ ਮੇਰੇ ਨਾਲ ਤੇ ਬਹੁਤ ਸਾਰੇ ਇਕੱਠੇ ਰਹੇ ਆ। ਅਸੀਂ ਤਾਂ ਜਦੋਂ ਨਵੇਂ ਨਵੇਂ ਆਰਈਸੀ ਮਹਿਕਮਾ ਟੁੱਟਿਆ, ਸਾਨੂੰ ਬਾਛੀ ਘਰੇ ਲਿ ਗਿਆ, ਉਹ ਟਾਈਮ ਤੇ ਰੋਟੀ ਪਾਣੀ ਖਵਾਇਆ। 10-15 ਦਿਨ ਸਾਨੂੰ ਐ ਮਾਲੂਮ ਨਹੀਂ ਹੋਣ ਦਿੱਤਾ ਵੀ ਜਿਵੇਂ ਆਪਦੇ ਘਰੇ ਬੈਠੇ ਆ। ਇੰਨਾ ਜਾਣਾ ਕਿ ਸਾਡਾ ਇਹਨਾਂ ਨੇ ਚਾਅ ਕੀਤਾ ਔਰ ਪਿੰਡ ਵੱਲੋਂ ਵੀ ਇਹਨਾਂ ਦਾ ਸਤਿਕਾਰ ਜ਼ਿਆਦਾ ਕੀਤਾ ਜਾਂਦਾ। ਆਉਣ ਵਾਲੇ ਸਮੇਂ ਤੇ ਵੀ ਇਹਨਾਂ ਨੂੰ ਅਸੀਂ ਆਪਦੇ, ਮੇਰੇ ਬੇਟੇ ਆਓ ਆ, ਬੇਟੇ ਬੈਠੇ ਆ, ਉਹ ਸਾਰੇ ਬੇਟੇ ਆ, ਇਹਨਾਂ ਦੀ ਜਾਣ ਪਛਾਣ ਹੋਵੇ। ਸਾਡੇ ਪਿੰਡ ਦੇ ਪੰਡਤ ਸਿੰਘ ਇਹ ਆ ਕੇ ਸੇਵਾ ਕਰਦੇ ਰਹਿੰਦੇ ਆ, ਸਾਨੂੰ ਮਿਲਦੇ ਜਾਂਦੇ ਰਹਿੰਦੇ ਆ। ਔਰ ਪ੍ਰਕਾਸ਼ ਸਿੰਘ ਜੀ, ਆਪਣਾ ਰਾਜਪਾਲ ਜੀ, ਉਹ ਵੀ ਸਾਨੂੰ ਆ ਕੇ ਜ਼ਰੂਰੀ ਸਾਲ ਪਿੱਛੋਂ ਤਾਂ ਮਿਲ ਕੇ ਜਾਂਦੇ ਸੀ। ਤੇ ਸਾਰੇ ਸੰਗਤ ਦਾ ਧੰਨਵਾਦ, ਨਾਲ ਮਿਲ ਕੇ ਬੜੀ ਸਾਨੂੰ ਖੁਸ਼ੀ ਹੋਈ ਆ। ਨਾਲੇ ਲੰਗਰਾਂ 'ਚ ਆਏ ਆ, ਨਾਲੇ ਹਿੱਸੇ ਪਾਏ ਲੰਗਰਾਂ 'ਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਸਾਡੇ ਨਗਰ ਦੇ ਪੁਰਾਣੇ ਸਾਥੀ ਜੋ ਇੱਥੇ ਆਏ ਹਨ, ਸਾਡੇ ਬਜ਼ੁਰਗਾਂ ਦੇ ਸਾਥੀ ਕਹਿ ਸਕਦੇ ਹਾਂ, ਜੋ ਇੱਥੇ ਪਹੁੰਚੇ ਹਨ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਡੇ ਮਤਲਬ ਮੈਂ ਤਾਂ ਜਾਣਦਾ ਹੀ ਸੀਗਾ, ਜਿਵੇਂ ਪਹਿਲਾਂ ਸਰਪੰਚ ਰਹੇ ਜਾਣਦੇ ਸੀ ਕਿ ਸਾਡੇ ਡੀਐਸਪੀ ਰੀਡਰ ਵੀ ਧਰਮਪਾਲ ਚੁੱਕ ਜੀ, ਏਐਸਆਈ, ਹੁਣ ਮੈਨੂੰ ਲੱਗਦਾ ਫਿਰੋਜ਼ਪੁਰ ਸ਼ਾਇਦ ਐਨਆਰਆਈ, ਹਾਂ, ਇੰਚਾਰਜ ਲੱਗੇ ਹੋਏ ਆ। ਇੱਕ ਮਿੰਟ ਵਾਸਤੇ ਸਾਡੇ ਧਰਮਪਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੇ ਸਾਰੇ ਪਿੰਡ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਭਰਾ ਇਕੱਠੇ ਹੋ ਕੇ ਇੱਥੇ ਹਾਜ਼ਰੀ ਲਾਉਣ ਆਏ, ਸਾਡੀ ਹਾਜ਼ਰੀ ਪ੍ਰਵਾਨ ਕਰਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਬੁੱਢਾ ਜੀ ਪੁੱਤਰਾਂ ਦੇ ਦਾਨੀ ਦੇ ਵੱਲੋਂ ਸਾਲਾਨਾ ਜੋੜ ਮੇਲਾ, ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਹੋਣ। ਬਾਬਾ ਬੁੱਢਾ ਜੀ ਇੱਦਾਂ ਹੀ ਮਿਹਰ ਭਰਿਆ ਹੱਥ ਰੱਖਣ। ਮੇਰਾ ਨਗਰ ਹਰੀਕੇ ਪੱਤਣ ਆ, ਇਹ ਮੇਰੇ ਨਾਨਕਿਆਂ ਦਾ ਲੰਗਰ ਆ ਤੇ ਮੈਨੂੰ ਮੇਰੇ ਮਾਮਾ ਜੀ ਦਾ ਫੋਨ ਆਇਆ ਵੀ ਆਪਣੇ ਨਾਨਕਿਆਂ ਦਾ ਲੰਗਰ ਲੱਗਦਾ। ਮੈਂ ਕਿਹਾ ਜੀ ਕਿੱਥੇ ਲੱਗਦਾ ਹੈ? ਕਹਿੰਦੇ ਵੀ ਮੌਜ ਗੜੀਆਂ ਦਾ ਦੇ ਕੋਲ ਹੀ ਹੁੰਦਾ। ਮੈਂ ਕਿਹਾ ਠੀਕ ਹੈ ਜੀ। ਇੱਥੇ ਆਣ ਕੇ ਬਹੁਤ ਮਾਣ ਮਹਿਸੂਸ ਹੋਇਆ ਤੇ ਬਹੁਤ ਖੁਸ਼ੀ ਹੋਈ ਵੀ ਇੰਨਾ ਵਧੀਆ ਲੰਗਰ ਤੇ ਇੰਨਾ ਵਧੀਆ ਪ੍ਰਬੰਧ ਚੱਲ ਰਿਹਾ। ਇੰਨੀਆਂ ਗੱਲਾਂ ਕਹਿੰਦਾ ਇਹ ਸੰਗਤ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੀ ਬਾਬਾ ਬੁੱਢਾ ਕਮੇਟੀ ਵੱਲੋਂ, ਪਿੰਡ ਲੋਹਕੇ ਕਲਾਂ ਵੱਲੋਂ ਇਹਨਾਂ ਸਾਰਿਆਂ ਨੂੰ ਸਤਿਕਾਰਯੋਗ ਤੇ ਜੀ ਆਇਆਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।